ਸਰਦਾਰ ਕਿਰਪਾਲ ਸਿੰਘ ਸਮਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਕਿਰਪਾਲ ਸਿੰਘ ਸਮਰਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨੰਬਰਦਾਰ ਯੂਨੀਅਨ ਜਿੰਦਾਬਾਦ।
ਜਿਨ੍ਹਾਂ ਦਾ ਨਾਮ ਹੀ ਨਹੀਂ ਲਿਆ ਹੈਗਾ, ਜਿੰਨੀ ਵੀ ਸੰਗਤ ਪਹੁੰਚੀ ਆ, ਸਾਰਿਆਂ ਦਾ ਸੰਗਰੂਰ ਨੰਬਰਦਾਰ ਯੂਨੀਅਨ ਵੱਲੋਂ ਨਦੀਪ ਸਿੰਘ ਵੇਲੇਵਾਲ ਦੀ ਅਗਵਾਈ ਹੇਠ, ਕਰਮਜੀਤ ਸਿੰਘ ਨਮੋਲ ਇਹਨਾਂ ਦੀ ਅਗਵਾਈ ਹੇਠ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰ। ਬਠਿੰਡਾ ਗੁਰਚਰਨ ਸਿੰਘ ਜੀ ਸਮਾਣਾ ਵਾਈਸ ਪ੍ਰਧਾਨ। ਹੁਣ ਮੈਂ ਬੇਨਤੀ ਕਰਦਾ ਦਰਸ਼ਨ ਸਿੰਘ ਜੀ ਮਾਲਵਾ, ਸੀਨੀਅਰ ਮੀਤ ਪ੍ਰਧਾਨ ਪੰਜਾਬ ਬਠਿੰਡਾ ਜੀ।
ਕਰੀ ਹੈ। ਜੇ ਕਿਸੇ ਨੇ ਕੋਈ ਐਦਾਂ ਦਾ, ਕਿਉਂਕਿ ਸਾਡੇ ਧਿਆਨ 'ਚ ਨਹੀਂ ਹੈਗਾ, ਇੱਕ ਥੋੜੀ ਲਾਊਡ ਸਪੀਕਰ ਦੀ ਵੀ ਅੰਦਰ ਮਨਾਹੀ ਹੁੰਦੀ ਹੈ ਮੇਰੇ ਹਿਸਾਬ ਨਾਲ। ਬਾਕੀ ਤੁਸੀਂ, ਅਸੀਂ ਪ੍ਰਸ਼ਾਸਨ ਨੂੰ, ਮੈਂ ਡੀਸੀ ਸਾਹਿਬ ਨਾਲ ਗੱਲ ਕਰਕੇ ਤੁਹਾਨੂੰ, ਮੈਂ ਅਵਤਾਰ ਜੀ ਦਾ ਨੰਬਰ ਹੈਗਾ ਮੇਰੇ ਕੋਲੇ, ਮੈਂ ਜ਼ਰੂਰ ਜੇ ਕਿਸੇ ਅਫਸਰਾਂ ਦੇ ਰਾਹੀਂ ਇਹ ਹੋਇਆ, ਜੇ ਸਰਕਾਰ ਦੇ ਰਾਹੀਂ ਹੋਇਆ, ਤੁਹਾਨੂੰ ਬਿਲਕੁਲ ਡਿਟੇਲ 'ਚ ਦੱਸ ਦਿਆਂ ਵੀ ਕਿਹਨੇ ਕੀਤਾ, ਠੀਕ ਹੈ ਕਿ ਨਹੀਂ? ਜੇ ਸਰਕਾਰ ਨੇ ਕੀਤਾ ਤਾਂ ਤੁਹਾਨੂੰ ਉਹ ਵੀ ਦੱਸ ਦਿਆਂਗੇ। ਵੈਸੇ ਸੀਐਮ ਸਾਹਿਬ ਕਦੇ ਵੀ ਐਦਾਂ ਦੇ ਉਹਦੇ ਵਿੱਚ ਇੰਟਰਫੇਰੈਂਸ ਨਹੀਂ ਕਰਦੇ, ਕਿਉਂਕਿ ਇਕੱਠ ਕਰਨਾ, ਧਰਨੇ ਲਾਉਣਾ ਸਾਡਾ ਡੈਮੋਕ੍ਰੈਟਿਕ ਰਾਈਟ ਆ। ਸੋ ਜੇ ਇਦਾਂ ਦਾ ਕੋਈ ਹੋਇਆ ਤਾਂ ਤੁਹਾਨੂੰ ਜ਼ਰੂਰ ਚਾਨਣਾ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਨਾ ਵਧੀਆ ਸਾਡਾ ਪਾਣੀ ਦਾ ਪ੍ਰੋਗਰਾਮ ਸੀ, ਚਾਹ ਪਾਣੀ ਦਾ ਪ੍ਰੋਗਰਾਮ ਸੀ। ਇੱਥੋਂ ਤੱਕ ਕਿ ਟੈਂਟਾਂ ਵਾਲਿਆਂ ਨੂੰ ਵੀ ਘੂਰਿਆ ਗਿਆ ਵੀ ਜੇ ਤੁਸੀਂ ਦਰੀਆਂ ਦਿੱਤੀਆਂ ਨੇ ਨਾ। ਪੰਜਾਬ ਸਰਕਾਰ ਮੁਰਦਾਬਾਦ, ਨੰਬਰਦਾਰ ਯੂਨੀਅਨ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੇਂ ਦੇ ਵਿੱਚ ਪੰਜਾਬ ਸਰਕਾਰ ਜਿਹਦੇ ਵਿੱਚ ਮੰਤਰੀਆਂ ਦੇ ਨਾਲ ਜਿੰਨੀਆਂ ਵੀ ਮੀਟਿੰਗਾਂ ਹੋਈਆਂ, ਉਹਨਾਂ ਨੇ ਝੂਠੇ ਵਾਅਦੇ ਕੀਤੇ, ਕੋਈ ਪੂਰਾ ਨਹੀਂ ਕੀਤਾ। ਸੋ ਵੱਖ-ਵੱਖ ਸਮੇਂ ਦੇ ਵਿੱਚ ਜਿੰਨੀਆਂ ਵੀ ਮੀਟਿੰਗਾਂ ਹੋਈਆਂ, ਅੱਜ ਪੰਜਾਬ ਸਰਕਾਰ ਦੇ ਸਮੁੱਚੇ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਲੰਬੜਦਾਰ ਸਾਹਿਬਾਨ, ਸਭ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡੇ ਰੋਸ ਰੈਲੀ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕਿਰਪਾਲ ਸਿੰਘ ਜੀ ਸਮਰਾ ਸਾਹਿਬ, ਉਹਨਾਂ ਦੇ ਨਾਲ ਕਾਰਜਕਾਰੀ ਪ੍ਰਧਾਨ ਸਰਦਾਰ ਸਰਜੀਤ ਸਿੰਘ ਜੀ ਨਨੇੜਾ ਸਾਹਿਬ ਅਤੇ ਸਾਡੀ ਸੀਨੀਅਰ ਸਮੁੱਚੀ
ਪ੍ਰਸ਼ਾਸਕ ਨੇ ਉਹ ਮਜਬੂਰ ਕੀਤਾ ਔਰ ਕੱਲ ਸਾਨੂੰ ਪੰਜ ਵਜੇ ਉਹਨਾਂ ਨੇ ਆਣ ਕੇ ਕਹਿਤਾ ਕਿ ਤੁਸੀਂ ਇੱਧਰ ਇਹ ਕੰਮ ਨਹੀਂ ਕਰ ਸਕਦੇ। ਇਸ ਗੱਲ ਦਾ ਬੜਾ ਅਫਸੋਸ, ਕਿਉਂਕਿ ਲੰਬੜਦਾਰ ਬੜੀ ਗਿਣਤੀ ਦੇ ਵਿੱਚ ਆਏ ਸੀਗੇ। ਅੱਜ ਅਸੀਂ ਇਹ ਸੜਕ
ਇੱਕ ਮਿੰਟ ਸਰ, ਇੱਕ ਮਿੰਟ।
ਹਾਂਜੀ ਪ੍ਰਧਾਨ ਜੀ, ਕੀ ਕਾਰਨ ਆ ਅੱਜ ਜਿਹੜਾ ਸੰਗਰੂਰ ਦੇ ਵਿੱਚ ਆ ਕੇ ਤੁਹਾਨੂੰ ਜਿਹੜਾ ਹੈਗਾ ਧਰਨੇ ਪ੍ਰਦਰਸ਼ਨ ਕਰਨੇ ਪੈ ਰਹੇ ਆ, ਰੈਲੀਆਂ ਕਰਨੀਆਂ ਪੈ ਰਹੀਆਂ, ਨੰਬਰਦਾਰ ਯੂਨੀਅਨ ਲਗਾਤਾਰ ਸੰਘਰਸ਼ ਕਰ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਿਛਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀ ਸਰਕਾਰ ਨੇ, ਉਹ ਨਹੀਂ ਪੂਰੇ ਕੀਤੇ। ਅੱਜ ਅਸੀਂ ਜਲੰਧਰ ਜ਼ਿਲ੍ਹੇ ਦੇ ਵਿੱਚੋਂ ਬਹੁਤ ਹੀ ਵੱਡਾ ਜਥਾ ਲੈ ਕੇ ਸਰਦਾਰ ਗੁਰਪਾਲ ਸਿੰਘ ਜੀ ਸਮਰਾ, ਸਾਡੇ ਸੂਬਾ ਪ੍ਰਧਾਨ ਜਿਹੜੇ ਪੰਜਾਬ ਦੇ ਨੰਬਰਦਾਰ ਯੂਨੀਅਨ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਅਤੇ ਜਲੰਧਰ ਜ਼ਿਲ੍ਹੇ ਦੇ ਵੱਖ-ਵੱਖ ਤਹਿਸੀਲਾਂ ਦੇ ਪ੍ਰਧਾਨ ਸਾਹਿਬਾਨ ਅਤੇ ਹੋਰ ਵੀ ਮੇਰੇ ਵੀਰ ਜਿੰਨੇ ਵੀ ਪਿੰਡਾਂ ਤੋਂ, ਨਗਰਾਂ ਤੋਂ ਨੰਬਰਦਾਰ ਸਾਹਿਬਾਨ ਇੱਥੇ ਆਏ ਆ। ਅਸੀਂ ਅੱਜ ਰੋਸ ਕਰਨ ਆਏ ਆ ਸਰਕਾਰ ਦੇ ਖਿਲਾਫ, ਜਿਹੜਾ ਨੰਬਰਦਾਰਾਂ ਦਾ ਰੋਸ ਆ ਕਿ ਸਾਡੇ ਨਾਲ ਵਾਅਦੇ ਕੀਤੇ ਜਾਂ ਤਾਂ ਪੂਰੇ ਕਰੋ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨੰਬਰਦਾਰ ਆ ਉਹ ਪੰਜਾਬ ਸਰਕਾਰ ਦੇ ਖਿਲਾਫ ਆਪਣੀ ਹਰ ਤਰ੍ਹਾਂ ਜਿਹੜਾ ਆਪਣਾ ਮੁਜ਼ਾਹਰਾ ਜਾਂ ਆਪਣਾ ਵੱਖ-ਵੱਖ ਤਰ੍ਹਾਂ ਦੇ ਰੂਪ ਦੇ ਨਾਲ ਵਿਰੋਧਤਾ ਕਰਾਂਗੇ।
ਪ੍ਰਧਾਨ ਜੀ, ਜੇਕਰ ਗੱਲ ਕਰੀਏ, ਪਹਿਲਾਂ ਆਪਾਂ ਜੰਡਿਆਲਾ ਮਜਕੀ ਦੇ ਵਿੱਚ ਰੈਲੀ ਕੀਤੀ ਸੀ, ਉਦੋਂ ਵੀ ਲੋਕ ਸਭਾ ਚੋਣਾਂ ਨੂੰ ਦੇ ਲਾਗੇ ਹੀ ਕੀਤੀ ਗਈ ਸੀਗੀ ਤੇ ਉਦੋਂ ਵੀ ਉਹਨਾਂ ਨੇ ਸਰਕਾਰ ਨੇ ਤੁਹਾਡੀਆਂ ਮੰਗਾਂ ਮੰਨਣ ਦੀ ਗੱਲ ਕਹੀ ਸੀਗੀ। ਹੁਣ ਫੇਰ ਤੁਹਾਨੂੰ ਜਿਹੜਾ ਸੰਗਰੂਰ ਦੇ ਵਿੱਚ ਧਰਨੇ ਲਗਾਉਣੇ ਪੈ ਰਹੇ, ਰੈਲੀਆਂ ਕਰਨੀਆਂ ਪੈ ਰਹੀਆਂ, ਇੱਕ ਲੋਕ ਸਭਾ ਚੋਣਾਂ ਹੈਗੀਆਂ, ਇਸ ਕਰਕੇ ਜਿਹੜਾ ਹੈਗਾ ਤੁਹਾਨੂੰ ਲੱਗਦਾ ਕਿ ਜਿਹੜੀਆਂ ਲੋਕ ਸਭਾ ਚੋਣਾਂ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਤੁਹਾਡੀਆਂ ਮੰਗਾਂ ਵੱਲ ਧਿਆਨ ਦੇਊਗੀ?
ਦੇਖੋ, ਜਿਹੜਾ ਪਿਛਲੀ ਵਾਰੀ ਵਾਅਦਾ ਕੀਤਾ ਸੀ ਜਲੰਧਰ ਜਿਮਨੀ ਚੋਣ ਦੇ ਵਿੱਚ, ਉਹ ਸਰਕਾਰ ਨੇ ਸਾਡੇ ਨੰਬਰਦਾਰਾਂ ਕੋਲ ਲਾਹਾ ਲੈਣ ਲਈ ਸਾਡੇ ਨਾਲ ਝੂਠਾ ਵਾਅਦਾ ਕੀਤਾ, ਉਹ ਵਾਅਦਾ ਪੂਰਾ ਨਹੀਂ ਕੀਤਾ। ਇਸੇ ਕਰਕੇ ਹੀ ਹੁਣ ਲੋਕ ਸਭਾ ਦੀਆਂ ਚੋਣਾਂ ਫਿਰ ਆ ਰਹੀਆਂ। ਜੇ ਤਾਂ ਉਸ ਤੋਂ ਪਹਿਲਾਂ ਪਹਿਲਾਂ ਭਗਵੰਤ ਮਾਨ ਸਰਕਾਰ ਨੰਬਰਦਾਰਾਂ ਦੇ ਕੋਈ ਨਾ ਕੋਈ ਵਾਅਦਾ ਪੂਰਾ ਕਰਦੀ ਤਾਂ ਠੀਕ ਹੈ, ਨਹੀਂ ਤਾਂ ਡਟ ਕੇ ਵਿਰੋਧਤਾ ਕਰਾਂਗੇ। ਜੋ ਵੀ ਸਾਡੀ ਹਾਈ ਕਮਾਂਡ ਗੁਰਪਾਲ ਸਿੰਘ ਜੀ ਸਮਰਾ ਸਾਹਿਬ, ਉਹਨਾਂ ਦੇ ਨਾਲ ਸਮੁੱਚੀ ਟੀਮ ਜੋ ਵੀ ਸਾਨੂੰ ਫੈਸਲਾ ਦਊਗੀ, ਅਸੀਂ ਸਰਕਾਰ ਦੇ ਖਿਲਾਫ ਡਟ ਕੇ ਵਿਰੋਧਤਾ ਕਰਾਂਗੇ।
ਹਾਂਜੀ, ਕੀ ਨਾਮ ਜੀ?
ਮੈਂ ਹਰਨੇਕ ਸਿੰਘ ਜੋਸਨ, ਸੀਨੀਅਰ ਮੀਤ ਪ੍ਰਧਾਨ, ਨੰਬਰਦਾਰ ਯੂਨੀਅਨ ਜ਼ਿਲ੍ਹਾ ਜਲੰਧਰ। ਅਸੀਂ ਸਰਦਾਰ ਸਮਰਾ ਸਾਹਿਬ ਜੀ ਦੀ ਅਗਵਾਈ ਹੇਠ, ਮੁੱਧ ਸਾਹਿਬ ਦੀ ਅਗਵਾਈ ਹੇਠ ਇੱਥੇ ਰੋਸ ਰੈਲੀ ਕਰਨ ਆਏ ਹਾਂ। ਜੋ ਭਗਵੰਤ ਮਾਨ ਸਾਹਿਬ ਨੇ ਸਾਡੀਆਂ ਮੰਗਾਂ ਮੰਨਣ ਵਾਸਤੇ ਸਾਡੇ ਨਾਲ ਵਾਅਦਾ ਕੀਤਾ ਸੀਗਾ, ਉਹ ਉਹਨਾਂ ਨੇ ਨਹੀਂ ਮੰਨੀਆਂ। ਇਸ ਕਰਕੇ ਅਸੀਂ ਵਿਸ਼ਾਲ ਰੋਸ ਰੈਲੀ ਇੱਥੇ ਕਰਨ ਆਏ ਹਾਂ। ਅਸੀਂ ਭਗਵੰਤ ਮਾਨ ਨੂੰ ਅਪੀਲ ਕਰਦੇ ਹਾਂ, ਸੀ ਐਮ ਸਾਹਿਬ ਸਾਡੀਆਂ ਮੰਗਾਂ ਜਲਦੀ ਤੋਂ ਜਲਦੀ ਮੰਨੀਆਂ ਜਾਣ। ਜੋ ਸਾਡੀਆਂ ਮੰਗਾਂ ਨੰਬਰਦਾਰੀ ਜੱਦੀ ਪੁਸ਼ਤੀ ਕੀਤੀ ਜਾਵੇ, ਲੰਬੜਦਾਰਾਂ ਦਾ ਜਿਹੜਾ ਮਾਣ ਭੱਤਾ ਉਹਨੂੰ ਵਧਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਰਛਪਾਲ ਜੀ, ਅੱਜ ਲੰਬੜਦਾਰ ਯੂਨੀਅਨ ਵੱਲੋਂ ਰੈਲੀ ਰੱਖੀ ਗਈ ਆ, ਕਿਹੜੀਆਂ ਮੰਗਾਂ ਨੇ ਜਿਸ ਨੂੰ ਲੈ ਕੇ ਰੈਲੀ ਰੱਖੀ ਗਈ?
ਮੰਗਾਂ ਸਾਡੀਆਂ ਦੋ ਮੁੱਖ ਮੰਗਾਂ ਨੇ। ਇੱਕ ਜੱਦੀ ਪੁਸ਼ਤੀ ਨੰਬਰਦਾਰੀ, ਜਿਵੇਂ ਪਹਿਲਾਂ ਅੱਜ ਤੋਂ ਪਿਛਲੇ ਸਮੇਂ ਦੇ ਵਿੱਚ ਰਵਾਇਤੀ ਨੰਬਰਦਾਰੀ ਚੱਲਦੀ ਸੀ। ਦੂਸਰਾ ਸਾਡੀ ਮਾਣ ਭੱਤੇ ਦੀ ਮੰਗ ਹੈ ਕਿ ਸਾਡਾ ਮਾਣ ਭੱਤਾ ਜਿਹੜਾ ਉਹ ਘੱਟ ਤੋਂ ਘੱਟ ਪੰਜ ਹਜ਼ਾਰ ਰੁਪਇਆ ਕੀਤਾ ਜਾਵੇ। ਇਹ ਦੋ ਮੰਗਾਂ ਸਾਡੀਆਂ ਮੁੱਖ ਨੇ। ਉਹਨਾਂ ਦੋਵਾਂ ਮੁੱਖ ਮੰਗਾਂ ਦੇ ਉੱਤੇ ਅੱਜ ਪੰਜਾਬ ਦਾ ਜਿਹੜਾ ਹਜ਼ਾਰਾਂ ਹੀ ਨੰਬਰਦਾਰ ਹੈ ਉਹ ਅੱਜ ਇੱਥੇ ਰੋਸ ਰੈਲੀ ਕਰਨ ਲਈ ਸੰਗਰੂਰ ਦੇ ਵਿੱਚ ਇਕੱਠਾ ਹੋਇਆ ਵਾ। ਤੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਲੋਕ ਸਭਾ ਚੋਣਾਂ ਦੇ ਵਿੱਚ ਜਿੱਦਾਂ ਅਸੀਂ ਅਕਾਲੀ ਕਾਂਗਰਸੀਆਂ ਦਾ ਬਾਈਕਾਟ ਕੀਤਾ ਸੀ, ਇਦਾਂ ਹੀ ਅਸੀਂ ਝਾੜੂ ਵਾਲਿਆਂ ਦਾ ਵੀ ਬਾਈਕਾਟ ਕਰਾਂਗੇ।
ਸਤਿਕਾਰਯੋਗ ਨੰਬਰਦਾਰ ਭਰਾਓ,
ਤੁਹਾਡੀ ਨੰਬਰਦਾਰ ਪੰਜਾਬ ਨੰਬਰਦਾਰ ਯੂਨੀਅਨ ਦੀ ਜਿਹੜੀ ਮੰਗਾਂ ਦੇ ਸੰਬੰਧ ਵਿੱਚ ਅ, ਪੰਜਾਬ ਸਰਕਾਰ ਵੱਲੋਂ ਤੁਹਾਡੀ ਇੱਕ ਮੀਟਿੰਗ ਜਿਹੜੀ ਹੈ ਪ੍ਰਵਾਨ ਕਰ ਲਈ ਗਈ ਹੈ। ਇਹ ਮੀਟਿੰਗ ਜਿਹੜੀ ਹੈਗੀ ਹੈ, ਲਿਖਤੀ ਤੌਰ ਤੇ ਅਸੀਂ ਤੁਹਾਨੂੰ ਸੂਚਿਤ ਕਰਨ ਜਾ ਰਹੇ ਵੀ ਚੌਦਾਂ ਤਰੀਕ ਨੂੰ, ਚੌਦਾਂ ਮਾਰਚ ਨੂੰ ਸਵੇਰੇ ਗਿਆਰਾਂ ਵਜੇ ਸਬ ਕਮੇਟੀ ਨੇ ਜਿਹੜੀ ਤੁਹਾਡੀ ਪੰਜਾਬ ਸਰਕਾਰ ਮੀਟਿੰਗ ਫਿਕਸ ਕਰ ਦਿੱਤੀ ਗਈ ਤੇ ਬਾਕੀ ਦੀਆਂ ਮੰਗਾਂ ਜਿਹੜੀਆਂ ਫਿਰ ਸਰਕਾਰ ਲੈਵਲ ਤੇ ਉੱਥੇ ਡਿਸਕਸ ਜਿਹੜੀ ਵੀ ਹੋਣਗੀਆਂ ਤਾਂ ਉੱਥੇ ਡਿਸਕਸ ਹੋ ਜਾਣਗੀਆਂ। ਧੰਨਵਾਦ।
ਬਹੁਤ ਬਹੁਤ।
ਹਾਂਜੀ ਸਮਰਾ ਸਾਹਿਬ, ਅੱਜ ਫੇਰ ਜਾ ਕੇ ਸੰਗਰੂਰ ਦੇ ਵਿੱਚ ਤੁਹਾਨੂੰ ਜਿਹੜਾ ਰੈਲੀਆਂ ਕਰਨੀਆਂ ਪੈ ਰਹੀਆਂ ਹੈਗੀਆਂ ਵਾ, ਪਹਿਲਾਂ ਪੰਜਾਬ ਦੇ ਵਿੱਚ ਜਲੰਧਰ ਦੇ ਵਿੱਚ ਕੀਤੀ ਸੀਗੀ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਜਿਹੜਾ ਲੰਬੜਦਾਰਾਂ ਦੇ ਵਿੱਚ ਰੋਸ ਆ, ਉਹ ਰੋਸ ਬਹੁਤ ਜ਼ਿਆਦਾ ਰੋਸ ਲੰਬੜਦਾਰਾਂ ਦੇ ਵਿੱਚ ਆ। ਅੱਜ ਦੀ ਜਿਹੜੀ ਸਾਡੀ ਇਹ ਰੋਸ ਰੈਲੀ ਸੀਗੀ, ਅਸੀਂ ਇਸੇ ਕਰਕੇ ਕੀਤੀ ਕਿ ਸਰਕਾਰ ਸਾਡੀਆਂ ਮੰਗਾਂ ਜਿਹੜੇ ਉਹ ਲਾਰੇ ਲਾਈ ਜਾਂਦੀ, ਕਿ ਮੇਨ ਸਾਡੀਆਂ ਜਿਹੜੀਆਂ ਦੋ ਤਿੰਨ ਮੰਗਾਂ ਆ, ਇੱਕ ਪਿਤਾ ਪੁਰਖੀ, ਇੱਕ ਮਾਣ ਭੱਤਾ, ਅਸੀਂ ਪੰਜ ਹਜ਼ਾਰ ਦੀ ਮੰਗ ਕਰਦੇ ਆ ਇਹ, ਤੇ ਪੰਜ ਲੱਖ ਦਾ ਜਿਹੜਾ ਬੀਮਾ ਉਹ ਉਹ ਜਿਹੜਾ ਹਰੇਕ ਲੰਬੜਦਾਰ ਦਾ ਹੋਣਾ ਚਾਹੀਦਾ ਆ। ਇਹ ਅਸੀਂ ਸਰਕਾਰ ਤੋਂ ਮੰਗ ਕੀਤੀ ਸੀ। ਬੱਸ ਪਾਸ ਤੇ ਟੋਲ ਪਲਾਜ਼ਾ ਜਿਹੜਾ ਉਹ ਅਸੀਂ ਫ੍ਰੀ ਚਾਹੁੰਦੇ ਹਾਂ ਲੰਬੜਦਾਰਾਂ ਦਾ। ਇਹ ਸਾਡੀਆਂ ਤਿੰਨ ਚਾਰ ਮੰਗਾਂ ਜਿਹੜੀਆਂ ਸੀ, ਇਹਨਾਂ ਤੇ ਸਰਕਾਰ ਦਾ ਕੁਝ ਲੱਗਦਾ ਵੀ ਹੈ ਨਹੀਂ। ਇਹ ਸਰਕਾਰ ਨੇ ਪਤਾ ਨਹੀਂ ਕਾਹਤੇ ਸਾਨੂੰ ਇਹ ਲਾਰਿਆਂ 'ਚ ਰੱਖਿਆ। ਬੜੀਆਂ ਮੀਟਿੰਗਾਂ ਅਸੀਂ ਕੀਤੀਆਂ ਮੰਤਰੀ ਹਰਪਾਲ ਚੀਮੇ ਦੇ ਨਾਲ, ਵਿੱਤ ਮੰਤਰੀ ਦੇ ਨਾਲ, ਉਹ ਵੀ ਸਾਡੀਆਂ ਬੇਸਿੱਟਾ ਗਈਆਂ। ਹੋਰ ਮੰਤਰੀਆਂ ਦੇ ਨਾਲ ਜਿਹੜੀਆਂ ਮੀਟਿੰਗਾਂ ਕੀਤੀਆਂ, ਉਹ ਵੀ ਬੇਸਿੱਟਾ ਗਈਆਂ। ਭਗਵੰਤ ਮਾਨ ਨੂੰ ਅਸੀਂ ਜਲੰਧਰ ਦੇ ਵਿੱਚ ਜਦੋਂ ਬਾਈ ਇਲੈਕਸ਼ਨ ਸੀ ਪਰਸਨਲੀ ਮਿਲਦੇ ਰਹੇ ਹਾਂ, ਹੋਟਲ ਦੇ ਵਿੱਚ ਉਹਨਾਂ ਨਾਲ ਮੀਟਿੰਗ ਵੀ ਕੀਤੀ ਆ, ਸਾਰਾ ਕੁਝ ਕੀਤਾ। ਉਹ ਕਹਿੰਦਾ ਜਦੋਂ ਆਹ ਇਲੈਕਸ਼ਨ ਜਦੋਂ ਸਾਡਾ ਐਮਪੀ ਜਿਤਾ ਦੋਗੇ ਤੁਸੀਂ ਤਾਂ ਤੁਹਾਡੀਆਂ ਜਿਹੜੀਆਂ ਮੰਗਾਂ ਆ ਉਹ ਅਸੀਂ ਐਲਾਨ ਕਰ ਦਾਂਗੇ। ਮੈਂ ਐਮਪੀ ਵੀ ਬਣਾਤਾ, ਅਸੀਂ ਬੜਾ ਤਕੜਾ ਇਕੱਠ ਕਰਕੇ ਲੰਬੜਦਾਰਾਂ ਦੇ ਬੇਨਤੀ ਵੀ ਕੀਤੀ ਵੀ ਲੰਬੜਦਾਰਾਂ ਨੇ ਸਾਰਿਆਂ ਰਲ ਕੇ ਉਹਨਾਂ ਦੀ ਮਦਦ ਕੀਤੀ ਜਲੰਧਰ ਦੇ ਵਿੱਚ, ਤੇ ਉਹਨੂੰ ਐਮਪੀ ਵੀ ਬਣਾਇਆ। ਜਦੋਂ ਐਮਪੀ ਬਣਾਇਆ ਤਾਂ ਫਿਰ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਚੰਡੀਗੜ੍ਹ ਸੱਦ ਲੈਣਾ ਮੀਟਿੰਗ ਤੇ, ਉਹ ਰਾਹ 'ਚੋਂ ਬੰਦੇ ਮੋੜ ਦੇਣਾ ਕਿ ਅੱਜ ਮੰਤਰੀ ਸਾਹਿਬ ਹੈ ਨਹੀਂ। ਸੋ ਇਸ ਕਰਕੇ ਸਾਡੇ ਮਨਾਂ ਦੇ ਵਿੱਚ ਰੋਸ ਸੀ, ਅੱਜ ਬਹੁਤ ਤਕੜਾ ਰੋਸ ਸੀ। ਅੱਜ ਤੁਸੀਂ ਸਾਰੇ ਮੀਡੀਆ ਵਾਲਿਆਂ ਨੇ ਦੇਖਿਆ ਹੈਗਾ, ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿੰਨੇ ਲੰਬੜਦਾਰ ਆਏ ਆ, ਕਿਉਂਕਿ ਸਾਨੂੰ ਜਗ੍ਹਾ ਜਿਹੜੀ ਸੀ ਸਾਡੀ ਮਿੱਥੀ ਹੋਈ, ਕੱਲ੍ਹ ਸ਼ਾਮੀ ਸਾਨੂੰ ਉਹ ਜਗ੍ਹਾ ਤੋਂ ਜਵਾਬ ਮਿਲਿਆ। ਇਹ ਵੀ ਪ੍ਰਸ਼ਾਸਕ ਦੀ ਨਲਾਇਕੀ ਆ, ਕਿਉਂਕਿ ਪ੍ਰਸ਼ਾਸਕ ਨੇ ਕਿਸੇ ਨਾ ਕਿਸੇ ਦੇ ਦਬਾਅ ਦੇ ਥੱਲੇ ਆ ਕੇ ਇਹ ਕੰਮ ਕਰਵਾਇਆ, ਕਿਉਂਕਿ ਅੰਦਰ ਅਸੀਂ ਹਾਲ ਦੇ ਵਿੱਚ ਇਹ ਮੀਟਿੰਗ ਕਰਨੀ ਸੀ। ਸਾਡਾ ਕੋਈ ਇੱਦਾਂ ਦਾ ਸੰਘਰਸ਼ ਨਹੀਂ ਸੀ ਕਿ ਅਸੀਂ ਰਸਤੇ ਰੋਕਣੇ ਜਾਂ ਕੀ ਕਰਨਾ, ਸ਼ਾਂਤਮਈ ਸਾਡਾ ਸੰਘਰਸ਼ ਹੈਗਾ। ਉਹ ਜਿਹੜਾ ਉੱਥੋਂ ਰੁਕਿਆ, ਰਾਤੋਂ ਰਾਤ ਇਹਨਾਂ ਨੇ ਬੜੀ ਮਿਹਨਤ ਕਰਕੇ ਸੰਗਰੂਰ ਵਾਲਿਆਂ ਨੇ, ਇਹਨਾਂ ਨੇ ਜਿਹੜੀ ਕਮੇਟੀ ਇੱਥੇ ਦੀ ਬਣਵਾਈ ਸੀ, ਉਹਨਾਂ ਨੇ ਬੜੀ ਮਿਹਨਤ ਕਰਕੇ ਰਾਤੋਂ ਰਾਤ ਸਾਰਾ ਨਾ ਕਿਤੇ ਸਾਨੂੰ ਟੈਂਟ ਲੈ ਕੇ ਲੈਣ ਦਿੱਤਾ। ਜੇ ਟੈਂਟ ਵਾਲੇ ਕੋਲ ਗਏ ਆ ਤਾਂ ਉਹਨੂੰ ਉਹਨੂੰ ਡਰਾਇਆ ਸੀਗਾ ਵੀ ਤੇਰੇ ਉੱਤੇ ਪਰਚਾ ਦਰਜ ਹੋਊਗਾ। ਅਸੀਂ ਚਾਹੁੰਦੇ ਹਾਂ ਸਰਕਾਰ ਤੋਂ ਵੀ ਜਿਹਨੇ ਵੀ ਇਹ ਕੰਮ ਕੀਤਾ ਹੈਗਾ, ਚਾਹੇ ਸਰਕਾਰ ਨੇ ਕੀਤਾ, ਚਾਹੇ ਕਿਸੇ ਪ੍ਰਾਈਵੇਟ ਅਫਸਰ ਨੇ ਕੀਤਾ, ਉਹ 'ਤੇ ਐਕਸ਼ਨ ਆਉਣਾ ਚਾਹੀਦਾ, ਕਿਉਂਕਿ ਲੰਬੜਦਾਰ ਆਪਣੀਆਂ ਹੱਕਾਂ ਲਈ ਲੜਦਾ ਆ, ਹਰੇਕ ਨੂੰ ਹੱਕ ਆ ਸਰਕਾਰ ਦੇ ਕੋਲ ਆਪਣੀਆਂ ਮੰਗਾਂ ਰੱਖਣ ਦਾ। ਅਸੀਂ ਆਪਣੀਆਂ ਮੰਗਾਂ ਜਿਹੜੀਆਂ ਜੱਦੀ ਪੁਸ਼ਤੀ ਜਿਹੜੀ ਹੋਰ ਵੀ ਆ, ਆਪਣੀ ਹੱਕ ਆਪਣਾ ਹੱਕ ਮੰਗਦੇ ਆ, ਨਾ ਕੋਈ ਸਰਕਾਰ ਤੋਂ ਕੋਈ ਭੀਖ ਨਹੀਂ ਮੰਗਦੇ ਅਸੀਂ। ਇਸ ਕਰਕੇ ਅੱਜ ਦਾ ਜਿਹੜਾ ਰੋਸ ਆ, ਤੁਸੀਂ ਸਾਰੇ ਮੀਡੀਆ ਵਾਲਿਆਂ ਨੇ ਦੇਖਿਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਰੂਰ ਦੇ ਵਿੱਚ ਸਾਨੂੰ ਇਹ ਕਰਨਾ ਪਿਆ। ਔਰ ਇਹ ਤੋਂ ਬਾਅਦ ਜੇ ਸਰਕਾਰ ਨੇ ਹੁਣ ਸਾਨੂੰ ਲਿਖਤੀ ਰੂਪ ਦੇ ਵਿੱਚ ਦਿੱਤਾ ਹੈਗਾ, ਚੌਦਾਂ ਤਰੀਕ ਦੀ ਮੀਟਿੰਗ ਜਿਹੜੀ ਸਾਨੂੰ ਦਿੱਤੀ ਹੈ, ਉਹ ਜੇ ਮੀਟਿੰਗ ਦੇ ਵਿੱਚ ਸਾਡਾ ਕੋਈ ਫੈਸਲਾ ਹੁੰਦਾ ਲੰਬੜਦਾਰਾਂ ਦੇ ਹੱਕ ਦੇ ਵਿੱਚ ਤੇ ਬਹੁਤ ਦੀ ਬੈਟਰ ਆ, ਜੇ ਨਹੀਂ ਤਾਂ ਫਿਰ ਅਸੀਂ ਆਪਣਾ ਜਿਹੜਾ ਸੰਘਰਸ਼ ਆ ਅੱਗੇ ਨੂੰ ਜਾਰੀ ਕਰਦੇ ਹੋਏ ਉਹ ਪ੍ਰੋਗਰਾਮ ਲੀਕ ਕੇ ਡੇਟ ਰੱਖਾਂਗੇ। ਉਹਦੇ ਵਿੱਚ ਸਾਰੇ ਹੀ ਪੰਜਾਬ ਦੇ ਮੰਤਰੀ, ਐਮ ਐਲ ਏ ਜਿੰਨੇ ਵੀ ਹੈਗੇ ਆ, ਉਹਨਾਂ ਦੇ ਘਰ ਰੋਕੇ ਜਾਣਗੇ, ਉਹਨਾਂ ਦੇ ਰਸਤੇ ਰੋਕੇ ਜਾਣਗੇ। ਉਦੋਂ ਬਾਅਦ ਵੀ ਜੇ ਕੋਈ ਨਾ ਜੂੰ ਸਰਕੀ ਤੇ ਚੰਡੀਗੜ੍ਹ ਦੇ ਵਿੱਚ ਇੱਕ ਬਹੁਤ ਤਕੜਾ, ਬਹੁਤ ਜ਼ਿਆਦਾ ਇਕੱਠ ਕੀਤਾ ਜਾਊਗਾ ਔਰ ਜਿਹੜੀਆਂ ਹੱਕੀ ਮੰਗਾਂ ਲੰਬੜਦਾਰਾਂ ਦੀਆਂ ਉਹ ਮਨਾਈਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ।
ਪ੍ਰਧਾਨ ਜੀ, ਜਿਹੜੀਆਂ ਲੋਕ ਸਭਾ ਚੋਣਾਂ ਆ ਰਹੀਆਂ ਹੈਗੀਆਂ ਵਾ, ਉਹਦੇ ਵਿੱਚ ਕੋਈ ਅਸਰ ਦਿਸੇਗਾ?
ਦੇਖੋ ਜੀ, ਜੇ ਸਰਕਾਰ ਨਹੀਂ ਮੰਨਦੀ, ਸਾਡੀਆਂ ਮੰਗਾਂ ਨਹੀਂ ਮੰਨਦੀ, ਤੇ ਜੋ ਪਿੱਛੇ ਹੋਇਆ ਦੂਜੀਆਂ ਸਰਕਾਰਾਂ ਦੇ ਨਾਲ ਉਹੀ ਇਹਨਾਂ ਨਾਲ ਹੋਊਗਾ, ਬਿਲਕੁਲ ਦਿਸੂਗਾ। ਕਿਉਂਕਿ ਅਸੀਂ ਨਹੀਂ ਚਾਹੁੰਦੇ, ਅਸੀਂ ਮੌਜੂਦਾ ਸਰਕਾਰ ਦੇ ਨਾਲ ਜਿਹੜੇ ਲੰਬੜਦਾਰ ਆ, ਇੱਕ ਨੌ ਮਾਸ ਦਾ ਰਿਸ਼ਤਾ ਹੁੰਦਾ ਇਹਨਾਂ ਦਾ, ਰਲ ਕੇ ਚੱਲਣਾ ਪੈਂਦਾ ਸਾਨੂੰ ਸਰਕਾਰ ਦੇ ਨਾਲ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਡੀ ਜਲਦੀ ਤੋਂ ਜਲਦੀ ਜਿਹੜੀਆਂ ਮੰਗਾਂ, ਜਿਹੜਾ ਉਹਨਾਂ ਨੇ ਵਾਅਦਾ ਕੀਤਾ ਉਹ ਪਾ ਦੇਣ, ਸਾਡੀਆਂ ਉਹ ਮੰਨ ਲੈਣ ਮੰਗਾਂ, ਤੇ ਅਸੀਂ ਸਰਕਾਰ ਦੇ ਨਾਲ ਆ।